ਬੰਦਾ ਕਹਿੰਦਾ ਘਰ ਮੇਰਾ, ਗੱਡੀ ਮੇਰੀ, ਘਰ ਵਾਲੀ ਮੇਰੀ, ਬੱਚੇ ਮੇਰੇ, ਜ਼ਮੀਨ ਮੇਰੀ, ਪ੍ਰਾਪਰਟੀ ਮੇਰੀ, ਐਫ ਡੀ ਮੇਰੀ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਰੇ ਆ। ਜਦੋਂ ਲਾਗੇ ਆਇਆ, ਚਪੇੜ ਨਿੱਕੀ ਜੀ ਕੰਨ ਤੇ ਮਾਰੀ, ਕਹਿੰਦੇ ਓਏ ਤੇਰਾ ਤੇ ਆ ਸਰੀਰ ਵੀ ਨਹੀਂ, ਆਖੋ ਸਤਨਾਮ। ਜਦੋਂ ਇੰਨੀ ਗੱਲ ਸਮਝ ਆ ਗਈ, ਆਨੰਦ ਜਿਹਾ ਆ ਗਿਆ ਕਿ ਨਹੀਂ? ਆਖੋ ਸਤਨਾਮ। ਜਪਜੀ ਸਾਹਿਬ ਸਵੇਰੇ ਪੜ੍ਹੋ, ਉਸਤਤ ਹੋਵੇਗੀ। ਮੂਲ ਮੰਤਰ ਨਾਲ ਜੁੜੋਗੇ ਤੇ ਗਾਵੇ ਵਾਲੀ ਪੌੜੀ ਚੜ੍ਹ ਜਾਓਗੇ। ਜਦੋਂ ਗਾਓਗੇ ਤੇ ਸੁਣੇ ਵਾਲੀ ਪੌੜੀ, ਜਦੋਂ ਸੁਣਨ ਲੱਗ ਪਏ ਤੇ ਮੰਨਣ ਵਾਲੀ ਪੌੜੀ, ਤੇ ਜਦੋਂ ਮੰਨਣ ਲੱਗ ਪਏ ਤੇ ਪੰਚ ਪ੍ਰਵਾਨ ਪੰਚ ਪ੍ਰਧਾਨ ਜੇ ਪਾਵੇ। ਅੱਗੇ ਉਸਤਤ ਸ਼ੁਰੂ ਹੋ ਗਈ। ਜਾਪ ਸਾਹਿਬ ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ, ਪ੍ਰਭੂ ਹੈ। ਅੱਧਾ ਘੰਟਾ ਰੂਹ ਨਾਲ ਗਾ ਕੇ ਲਾਇਆ, ਨਮਸਤਵੰਗਾ ਕਾਲੇ ਨਮਸਤਵੰਗਾ ਪਾਲੇ। ਜਦੋਂ ਰੱਜ ਕੇ ਉਸਤਤ ਕੀਤੀ ਤੇ ਅੱਗੇ ਸਵਈਆਂ ਚ ਵਰਾਗ, ਜਦੋਂ ਸੱਚ ਪਤਾ ਲੱਗਾ ਵੀ ਆਏ ਵੀ ਇਕੱਲੇ ਤੇ ਜਾਣਾ ਵੀ, ਬੋਲੀ ਚਲੋ ਸਮਾਂ ਥੋੜਾ, ਆਏ ਵੀ ਇਕੱਲੇ ਤੇ ਆਏ ਵੀ ਨੰਗੇ ਤੇ ਆਏ ਵੀ ਖਾਲੀ ਤੇ। ਜਦੋਂ ਬੰਦੇ ਨੂੰ ਇੰਨਾ ਵਰਾਗ ਆਉਂਦਾ ਤੇ ਫਿਰ ਉਹਦਾ ਚੌਂਕੜਾ ਲੱਗਦਾ, ਕਹਿੰਦਾ ਸੁਣਾ ਬਾਬਾ ਫਿਰ ਹੁਣ ਤੇਰੇ ਨਾਲ ਹੀ ਆ।